ਨਹੀਂ ਮੈਨੂੰ ਮਾਈਕ ਦੇ ਨਾਲੋਂ ਮਾਈਕ ਅੱਜ ਅਕਾਲਪੁਰਖ ਦੀ ਅਪਾਰ ਕਿਰਪਾ ਨਾਲ ਜੋ 2 ਦਸੰਬਰ ਨੂੰ ਹੁਕਮਨਾਮਾ ਹੋਇਆ ਸੀ ਉਹਦੇ ਵਿੱਚ ਸਪਸ਼ਟ ਸ਼ਬਦਾਂ ਚ ਲਿਖਿਆ ਸੀ ਕਿ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਕਮੇਟੀ ਜਿਹੜੀ ਹੈ ਉਹ ਸਿੱਖ ਰਾਸ਼ੀ ਹੋਂਦ ਨੂੰ ਪੁਨਰ ਸਰਜੀਤ ਕਰਨ ਲਈ ਭਰਤੀ ਕਰੂਗੀ ਅੱਜ ਅਕਾਲਪੁਰ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪੰਥ ਮੈਂਬਰ ਸਾਹਿਬਾਨ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਹੋਏ ਸੀ ਉਹਨਾਂ ਨੇ ਭਰਤੀ ਦੀ ਪ੍ਰਕਿਰਿਆ ਨੂੰ ਜਿਹੜਾ ਉਹ ਆਰੰਭ ਕੀਤਾ ਹੈ ਅਰਦਾਸ ਕਰਕੇ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਮੈਂ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਇਹ ਅਪੀਲ ਕਰਦਾ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਧ ਤੋਂ ਵੱਧ ਅਕਾਲੀ ਦਲ ਦੇ ਮੈਂਬਰ ਬਣ ਕੇ ਆਓ ਆਪਾਂ ਪੰਥ ਤੇ ਪੰਜਾਬ ਦੀ ਆਵਾਜ਼ ਬਣੀਏ ਪੰਥ ਨੂੰ ਵੀ ਮਜ਼ਬੂਤ ਕਰੀਏ ਔਰ ਪੰਜਾਬ ਨੂੰ ਜਿਹੜਾ ਉਹ ਬਚਾਈਏ ਸਤਿ ਸ਼੍ਰੀ ਅਕਾਲ ਸੱਤਾ ਹੈ ਜੀ ਸਤਿ ਸ਼੍ਰੀ ਅਕਾਲ ਸਾਹਿਬ ਨੂੰ ਸਤਿ ਸ਼੍ਰੀ ਅਕਾਲ ਪੰਜੇ ਮੈਂਬਰਾਂ ਨੂੰ ਕਿ ਚਾਹ ਵਾਸਤੇ ਪਹੁੰਚਣ ਦੇ ਇਸ ਮੌਕੇ ਸਭ ਤੋਂ ਵੱਡੀ ਗੱਲਬਾਤ ਧੰਨਵਾਦ ਕਰਦੇ ਆਂ ਅੱਜ ਹੀ ਸਤਿ ਇਹ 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 ਇਹਨਾਂ ਨੇ ਦੇਖਣਾ ਜੀ ਪਰ ਸਤਿ ਸੱਤਾ ਹੈ ਤੁਹਾਨੂੰ ਸਾਰੇ ਪੰਥ ਹੋਇਆ ਹੁਣ ਹੀ ਅਸੀਂ ਇਸ ਤੋਂ ਬਾਅਦ ਵਿਚਾਰ ਕਰਦੇ ਆਂ ਪੰਜੇ ਮੈਂਬਰਾਂ ਨੂੰ ਮੀਟਿੰਗ ਕਰਕੇ ਤੇ ਉਹ ਫੈਸਲਾ ਲਾਉਂਦੇ ਆਂ ਜੀ ਤੁਸੀਂ ਜਾਣਦੇ ਹੋ ਮੁਲਾਕਾਤ ਕਰੋਗੇ ਉਹ ਜੀ ਸਾਡੇ ਲਈ ਸ੍ਰੀ ਕਾਲ ਤੱਕ ਸਾਡ ਸਰਵੋੱਚਾ ਅਸੀਂ ਪੂਰਾ ਸਤਕਾਰ ਕਰਦੇ ਆਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੀ ਉਹ ਸਾਨੂੰ ਇਹ ਸੇਵਾ ਲੱਗੀ ਆ ਆਦੇਸ਼ ਉਹ ਸੀ ਉਹ ਹੀ ਨਿਭਾ ਰਹੇ ਆਂ ਜੀ ਸਾਹਿਬ ਜੇ ਸਾਹਿਬ ਦੇ ਉਦੋਂ ਜੇ ਭੱਜ ਲੋਕਾਂ ਦੀ ਗੱਲ ਕੀਤੀ ਜਾਵੇ ਮੈਨੂੰ ਸਾਨੂੰ ਗੱਲ ਤਾਂ ਕਰ ਲੈਣ ਦਿਓ ਮਿਲ ਤਾਂ ਲੈਣ ਦਿਓ ਉਸ ਤੋਂ ਬਾਅਦ ਗੱਲ ਕਰਾਂਗੇ ਸੋ ਮੈਂ ਸਾਰੇ ਸੰਗਤ ਨੂੰ ਅਪੀਲ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਜੋ ਹੁਕਮਨਾਮਾ ਜਾਰੀ ਹੋਇਆ ਸੀ ਸਿੰਘ ਸਹਿਬਾਨ ਵੱਲੋਂ ਕਮੇਟੀ ਬਣਾਈ ਗਈ ਸੀ ਉਸ ਕਮੇਟੀ ਵੱਲੋਂ ਅੱਜ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਆ ਸ਼੍ਰੀ ਕਾਲਤਕ ਸਾਹਿਬ ਤੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਸਮੁੱਚੇ ਸਿੱਖ ਪੰਥ ਨੂੰ ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ ਕੇ ਇਸ ਭਰਤੀ ਪ੍ਰਕਿਰਿਆ 'ਚ ਹਿੱਸਾ ਲਓ ਜੀ ਜਿਸਦਾ ਸਾਹਿਬ ਜੋ ਵੀ ਸਾਨੂੰ ਠੀਕ ਹਾਂਜੀ ਅੱਜ ਸ਼ੁਰੂਆਤ ਹੋਈ ਆ ਜੀ ਭਰਦੀ ਦੀ ਕੀ ਕਹਿਣਾ ਚਾਹੋਗੇ ਕਿ ਸਾਡੀ ਖੜੇ ਦੇਖੋ ਜੋ ਸ਼੍ਰੀ ਕਲਤਖ ਸਾਹਿਬ ਤੋਂ 2 ਦਸੰਬਰ 2024 ਨੂੰ ਫਸੀਲ ਤੋਂ ਸ਼੍ਰੀ ਕਲਤਖ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਨੇ ਆਦੇਸ਼ ਦਿੱਤੇ ਸੀ ਉਹ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਨ ਲਈ ਅੱਜ ਪੰਜ ਮੈਂਬਰੀ ਕਮੇਟੀ ਨੇ ਪਿਛਲੇ 3 ਮਹੀਨਿਆਂ ਤੋਂ ਤਕਰੀਬਨ ਬਹੁਤ ਉਪਰਾਲੇ ਕੀਤੇ ਕਿ ਕਿਸੇ ਨਾ ਕਿਸੇ ਰੂਪ ਵਿੱਚ ਸਾਰਾ ਜਿਹੜਾ ਹੈ ਪੰਥਕ ਰੂਪ ਵਿੱਚ ਅਸੀਂ ਇਕੱਠੇ ਹੋਈਏ ਕਿਉਂਕਿ ਭਾਵਨਾ ਹੁਕਮਨਾਮਾ ਸਾਹਿਬ ਦੀ ਇਹ ਸੀ ਕਿ ਸਮੁੱਚੇ ਪੰਥ ਨੂੰ ਅਸੀਂ ਇਕੱਠੇ ਕਰਨਾ ਸੋ ਇਸ ਕਰਕੇ ਪੰਥ ਪ੍ਰਵਾਨਤ ਲੀਡਰਸ਼ਿਪ ਪੈਦਾ ਕਰਨ ਦਾ ਮਨੋਰਥ ਸੀ ਸੋ ਅੱਜ ਅਸੀਂ ਉਸ ਭਾਵਨਾ ਨਾਲ ਪੰਥਕ ਭਾਵਨਾਵਾਂ ਨਾਲ ਜਿਵੇਂ ਸੰਗਤ ਆਪ ਮੁਹਾਰੇ ਪਹੁੰਚੀ ਆ ਸੰਗਤ ਦੀਆਂ ਭਾਵਨਾਵਾਂ ਨੇ ਪਰ ਸਿੱਖ ਕੌਮ ਔਰ ਪੰਜਾਬ ਸਾਨੂੰ ਲੀਡਰਲੈਸ ਨਜ਼ਰ ਆ ਰਿਹਾ ਸੀ ਲੀਡਰਸ਼ਿਪ ਦੀ ਘਾਟ ਸੀ ਕਿਤੇ ਨਾ ਕਿਤੇ ਜਰੂਰ ਜੋ ਅਸੀਂ ਪੰਥਕ ਮੁੱਦਿਆਂ ਤੋਂ ਭਟਕੇ ਸੰਗਤ ਚਾਹੁੰਦੀ ਸੀ ਕਿ ਪੰਥ ਪ੍ਰਵਾਨਤ ਲੀਡਰਸ਼ਿਪ ਜਿਹੜੀ ਹੈ ਉਹ ਪੰਥਕ ਮੁੱਦਿਆਂ ਨੂੰ ਉਭਾਰ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਕੇ ਅੱਗੇ ਆਵੇ ਸੋ ਉਸ ਭਾਵਨਾ ਨਾਲ ਇਹ ਪੰਜ ਮੈਂਬਰੀ ਕਮੇਟੀ ਆਪਦਾ ਕਾਰ ਸ਼ੁਰੂ ਕੀਤਾ ਸਾਨੂੰ ਮਾਣ ਹੈ ਕਿ ਪੰਜੇ ਮੈਂਬਰ ਸਹਿਬਾਨ ਅਕਾਲ ਤੱਕ ਸਭ ਨੂੰ ਸਮਰਪਿਤ ਰਹਿ ਕੇ ਆਪਦੇ ਨਿੱਜੀ ਸਵਾਰਥਾਂ ਨੂੰ ਛੱਡ ਕੇ ਕੋਈ ਰਾਸੀ ਕੋਈ ਨਿਜਨੀ ਗੁਰੂ ਦੇ ਸਥਾਨ ਤੇ ਖੜੇ ਆ ਪੂਰਨ ਰੂਪ ਵਿੱਚ ਇੱਕ ਮਕਸਦ ਹੈ ਕਿ ਪੰਥ ਪ੍ਰਵਾਨਤ ਸੰਗਤ ਨੂੰ ਪ੍ਰਵਾਨਤ ਔਰ ਸੰਗਤ ਨੂੰ ਸਮਰਪਿਤ ਲੀਡਰਸ਼ਿਪ ਆ ਜਿਹੜੀ ਉਹ ਕੌਮ ਨੂੰ ਦੇਣੀ ਆ ਜੋ ਕੌਮ ਦੀ ਅਗਵਾਈ ਕਰੇ ਸਾਡੇ ਪੰਥਕ ਮਸਲਿਆਂ ਦਾ ਪੰਜਾਬ ਦੇ ਮਸਲਿਆਂ ਦਾ ਹੱਲ ਕਰੇ ਅੱਜ ਅਕਾਲੀ ਦਲ ਦੀ ਭਰਤੀ ਹੋਣ ਜਾ ਰਹੀ ਹੈ ਹੋਰ ਵੀ ਪੰਜਾਬ ਦੇ ਅਕਾਲੀ ਦਲ ਦੇ ਨਾਂ ਦੇ ਜਿੱਥੇ ਬੰਦੇ ਉਹਨਾਂ ਨੂੰ ਵੀ ਨਾਂ ਲੈ ਕੇ ਚੱਲੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਟੋਟਲ ਜਿੱਥੇ ਬੰਦੇ ਇਕੱਲੇ ਅਕਾਲੀ ਦਲੂਨੀ ਜਿਹੜੇ ਅਕਾਲੀ ਦਲ ਤੋਂ ਰੁਸਕੇ ਵੀ ਚਲੇ ਗਏ ਕੋਈ ਸਾਡੀਆਂ ਨਾਰਾਜ਼ੀਆਂ ਨਾਲ ਚਲੇ ਗਏ ਕਿਸੇ ਹੋਰ ਨਾਲ ਚਲੇ ਗਏ ਹਰੇਕ ਦਾ ਕੁੰਡਾ ਘੜਕਾਵਾਂਗੇ ਹਰੇਕ ਦੇ ਘਰੇ ਜਾਵਾਂਗੇ ਸਾਰੇ ਆਪਦੇ ਘਰ ਨੂੰ ਵਾਪਸ ਪਰਤੋ ਬੜੇ ਤਜਰਬੇ ਆਪਾਂ ਕਰ ਕਰ ਦੇਖ ਲਏ ਸਾਰੇ ਫੇਲ ਹੋਏ ਨੇ ਪੰਜਾਬ ਔਰ ਪੰਥ ਰੁੱੜ ਰਿਹਾ ਹੈ ਇਸ ਜਮਾਤ ਨੂੰ ਜੇ ਆਪਾਂ ਖੜੀ ਕਰਨੇ ਚਾਹੁੰਦੇ ਆ ਤਾਂ ਪੰਜ ਮੈਂਬਰੀ ਕਮੇਟੀ ਨੂੰ ਸਹਿਯੋਗ ਦਿਓ। ਭਰਤੀ ਮਹਿੰਮਤ ਦੀ ਵੀ ਅਮਰ ਸੱਤਾ ਬਣਾਈਆਂ ਗਈਆਂ ਨੇ। ਭਰਤੀ ਮਹਿੰਮ ਦਾ ਜਿਹੜਾ ਰੂਪ ਹੋਊਗਾ ਔਰ ਜੋ ਨਵੀਂ ਰੂਪਰੇਖਾ ਪੰਥ ਦੀ ਸਿਰਜੀ ਜਾਊਗੀ ਤੁਸੀਂ ਮਾਣ ਮਹਿਸੂਸ ਕਰੋਗੇ ਕਿਉਂ ਇੱਕ ਇਸ ਤਰ੍ਹਾਂ ਦਾ ਸੰਕਲਪ ਹੋਊਗਾ ਜਿਹਦੇ ਵਿੱਚ ਨਾ ਤਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਪਾਰਟੀ ਹੋਊਗੀ ਨਾ ਕੋਈ ਇੱਕ ਵਿਅਕਤੀ ਉਹਦੇ ਤੇ ਕਾਬਜ ਰਹਿ ਸਕੂਗਾ। ਪੂਰਨ ਰੂਪ ਵਿੱਚ ਅਧਿਕਾਰਾਂ ਦੀ ਵੰਡ ਪੰਥ ਪ੍ਰਵਾਨਤ ਏਜੰਡਾ ਅਨੰਦਪੁਰ ਦੇ ਮਤੇ ਦੀ ਗੱਲ ਔਰ ਸਾਰੇ ਸੈਕੂਲਰਿਜ਼ਮ ਨਾਲ ਹਿੰਦੂ ਸਿੱਖ ਮੁਸਲਮ ਸਾਡਾ ਗਰੀਬ ਸਮਾਜ ਐਸਸੀ ਵਰਗ ਸਾਰਿਆਂ ਨੂੰ ਨਾਲ ਲੈ ਕੇ ਜੋ ਗੁਰੂ ਮਹਾਰਾਜ ਨੇ ਸਾਨੂੰ ਫਲਸਫਾ ਦਿੱਤਾ ਉਸ ਫਲਸਫੇ ਤੇ ਚੱਲ ਕੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣੋ ਉਸ ਸਿਧਾਂਤ ਤੇ ਚੱਲਦੇ ਹੋਏ ਅਸੀਂ ਇਸ ਪਾਰਟੀ ਨੂੰ ਮਜ਼ਬੂਤ ਕਰਨਾ ਔਰ ਸਾਰੇ ਧਰਮਾਂ ਦੀ ਸੇਵਾ ਕਰਨੀ ਆ ਸਾਰੇ ਪੰਜਾਬੀਆਂ ਦੀ ਸੇਵਾ ਕਰਨੀ ਆ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਸੰਕਲਪ ਸੀ ਉਸ ਨੂੰ ਲੈ ਕੇ ਇਹ ਪੰਜ ਮੈਂਬਰੀ ਕਮੇਟੀ ਆ ਜਿਹੜੀ ਅੱਗੇ ਤੁਰੂਗੀ